ਕਿੱਥੇ ਜਾ ਰਹੇ ਹੋ?
ਦਮਦਮਾ ਸਾਹਿਬ।
ਹੈ?
ਦਮਦਮਾ ਸਾਹਿਬ।
ਰਾਹ ਦੇ ਵਿੱਚ ਨਾ ਥਾਂ ਥਾਂ ਤੇ ਸਟਾਪ, ਥਾਂ ਥਾਂ ਤੇ ਸਟਾਪ ਲਵਾਉਂਦੇ ਨੇ, ਤਾਂ ਹੀ ਬੰਦਾ ਲੇਟ ਪਹੁੰਚਦਾ ਫਿਰ। ਤੇ ਰਸਤੇ 'ਚ ਪਿੰਡ ਆਇਆ ਸੀ ਟੂਸਿਆਂ ਵਾਲਾ, ਜੱਗਾ ਟੂਸਿਆਂ ਵਾਲਾ ਦੀ ਫਰਮਾਇਸ਼ ਤੇ ਡਰਾਈਵਰ ਵੀਰਾਂ ਦਾ ਇੱਕ ਗੀਤ। ਆਹ ਦੇਖੋ ਡਰਾਈਵਰ। ਚਾਹ ਆ ਗਈ ਗਰਮਾ ਗਰਮ, ਠੀਕ ਹੈ, ਤੇ ਬਿਸਕੁਟ ਆ ਗਏ ਨੇ। ਇਧਰ ਨੰਨੂ ਦੀ ਮਾਜਾ ਤੇ ਆਹ ਲਿਆ ਸੀ ਇੱਕ ਪੈਕਟ। ਇਹ ਜਿਹੜਾ ਰਾਹ ਹੈ, ਇਹ ਕਹਿੰਦੇ ਵੀ ਰਾਜਸਥਾਨ ਇੱਧਰੋਂ ਲੋਕੀ ਜਾਂਦੇ ਨੇ, ਹਨਾ, ਸਰਸੇ ਵੱਲੋਂ ਹੋ ਗਏ, ਹਰਿਆਣਾ ਇੱਧਰੋਂ।
ਇੱਥੋਂ ਹਨੂਮਾਨਗੜ੍ਹ ਸਾਰਾ 100 ਕਿਲੋਮੀਟਰ ਰਹਿ ਜਾਣਾ ਬਾਬਾ ਆਪਣੇ ਦਮਦਮਾ ਸਾਹਿਬ।
ਇੱਧਰ ਨੂੰ। ਹਾਂਜੀ, ਤੇ ਹੁਣ ਅਸੀਂ ਚੱਲ ਪਏ ਆਂ ਫਾਈਨਲੀ ਘਰੋਂ। ਤੇ ਪਹਿਲਾਂ ਆਪਾਂ ਇੱਕ ਵਾਰੀ ਫਤਿਹ ਬੁਲਾ ਲਈਏ, ਹੈਨਾ? ਹੈਂ, ਜੈਕਾਰਾ ਲਾ ਲਈਏ।
ਲਾਓ ਲਾਓ ਜੈਕਾਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਹੁਣ ਮੈਂ ਸੋਚਿਆ ਵੀ ਪੈਸੇ ਪੂਸੇ ਕਢਾ ਲਈਏ, ਹੈ ਨਾ, ਪੈਸੇ ਦੀ ਲੋੜ ਪੈ ਜਾਂਦੀ ਹੈ। ਤੇ ਆਪਾਂ ਕਢਾਉਣਾ 2000 ਹੀ ਹੈ, ਬਾਹਲਾ ਨਹੀਂ ਕਢਾਉਣਾ, ਕਿਉਂਕਿ ਜ਼ਿਆਦਾ ਲੋੜ ਪੈਂਦੀ ਨਹੀਂ, ਬਾਕੀ ਤਾਂ ਆਨਲਾਈਨ ਹੀ ਹੋ ਜਾਂਦਾ ਸਾਰਾ ਸਿਸਟਮ। ਪਰ ਗੁਰਦੁਆਰਾ ਸਾਹਿਬ ਜਾਣਾ ਤਾਂ ਕਰਕੇ ਆਪਾਂ ਨੂੰ ਪੈਸੇ ਕਢਾਉਣੇ ਪੈਣੇ ਥੋੜ੍ਹੇ ਬਹੁਤੇ। ਹਾਂਜੀ, ਨੰਨੂ ਸਾਡਾ ਤੇ ਵੇਖ ਲਓ ਹਮੇਸ਼ਾ ਗੱਡੀ 'ਚ ਹੀ ਤਿਆਰ ਹੁੰਦਾ। ਇੱਧਰ ਸ਼ਕਲ ਦਿਖਾਈਂ ਮਾੜੀ ਜੀ ਸੋਹਣੀ ਜੀ। ਆਏ ਹਾਏ, ਹਮੇਸ਼ਾ ਗੱਡੀ 'ਚ ਹੀ ਤਿਆਰ ਕਰਦੇ ਆ ਇਹਨੂੰ। ਇਹ ਉਹ ਦੇਖੋ, ਮਾਲਾ ਪਾਣ ਲੱਗੀ ਮੋਤੀਆਂ ਦੀ। ਇਹ ਆਹ ਦੇਖੋ, ਇੱਧਰ ਦਿਖਾਈਂ ਮਾੜਾ ਜਿਹਾ। ਓਏ ਹੋਏ, ਇੱਧਰ ਦਿਖਾਈਂ ਮਾੜਾ ਜਿਹਾ। ਓਏ ਹੋਏ ਹੋਏ, ਕਿੰਨਾ ਬਿਊਟੀਫੁਲ ਲੱਗ ਰਿਹਾ ਯਾਰ ਤੂੰ ਤੇ। ਵਾਹ ਜੀ ਵਾਹ।
ਅੱਜ ਝੁਮਕੇ ਵੀ ਆ ਮੇਰੇ ਵਾਸਤੇ।
ਸਾਰਾ ਕੁਝ ਤੇਰੇ ਵਾਸਤੇ ਹੀ ਹੈ।
ਮੰਮਾ ਦਾ ਸਮਾਨ ਆਪਣੇ ਕੋਲ ਰੱਖ ਲਿਆ ਕਿਉਂਕਿ ਨਾ।
ਹਾਂਜੀ, ਤੇ ਚਾਨਣ ਹੋ ਚੁੱਕਾ ਲਗਭਗ, ਸੂਰਜ ਦੇਵਤਾ ਬਾਹਰ ਆ ਚੁੱਕੇ ਨੇ। ਆਹ ਦੇਖੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ।
ਬਹੁਤ ਖੁੱਲੇ ਖੁੱਲੇ ਰੋਡ ਨੇ, ਨਵੇਂ ਨਵੇਂ ਫਲਾਈਓਵਰ ਬਣੇ ਨੇ। ਇਹ ਫਿਰੋਜ਼ਪੁਰ ਰੋਡ ਹੈ ਜਿੱਥੋਂ ਅਸੀਂ ਜਾ ਰਹੇ ਹਾਂ ਤੇ ਇਹ ਨਵਾਂ ਫਲਾਈਓਵਰ ਬਣਿਆ ਹੋਇਆ ਫਿਰੋਜ਼ਪੁਰ ਰੋਡ ਤੇ। ਬਹੁਤ ਜ਼ਿਆਦਾ ਸੋਹਣਾ ਬਣਿਆ ਤੇ ਬਹੁਤ ਜ਼ਿਆਦਾ ਖੁੱਲਾ ਬਣਿਆ। ਤੇ ਇੱਧਰ ਵੀ ਪਾਠ ਕੀਤਾ ਜਾ ਰਿਹਾ, ਡੈਡੀ ਵੀ ਪਾਠ ਕਰ ਰਹੇ, ਨੰਨੂ ਵੀ ਪਾਠ ਕਰ ਰਹੀ ਹੈ। ਆਹੋ, ਮੂੰਹ ਚ ਬੋਲਦੀ ਪਈ ਸੀ। ਤੇ ਅੱਜ ਅਸੀਂ ਜਾ ਰਹੇ ਹਾਂ ਦਮਦਮਾ ਸਾਹਿਬ ਮੱਥਾ ਟੇਕਣ ਵਾਸਤੇ। ਬਹੁਤ ਮਤਲਬ ਪਹਿਲੀ ਵਾਰੀ ਜਾ ਰਹੇ ਹਾਂ, ਅਸੀਂ ਤਾਂ ਕਦੀ ਗਏ ਨਹੀਂ ਹੈਗੇ। ਮੰਮੀ ਹੁਣਾਂ ਦਾ ਪਤਾ ਨਹੀਂ, ਮੰਮੀ ਗਏ ਤੁਸੀਂ ਪਹਿਲਾਂ ਕਦੀ? ਹੈਂ,
ਪਹਿਲਾਂ ਗੱਡੀ ਉੱਪਰੋਂ
ਪਹਿਲਾਂ ਗਏ?
ਉਹ ਦੇਖਿਓ
ਇੱਕ ਵਾਰ ਬੱਸ ਗਈ।
ਅੱਛਾ, ਬੱਸ 'ਚ ਗਏ। ਤੇ ਅਸੀਂ ਜਾ ਰਹੇ ਹਾਂ ਅੱਜ, ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ।
ਪਾਪਾ, ਉਹ ਦੇਖੋ, ਉਹ ਦੇਖੋ
ਹਾਂ, ਬਹੁਤ ਸੋਹਣਾ ਆ।
ਮੂਰਤੀ ਬਣੀ।
ਦੇਖੋ ਗ੍ਰੈਂਡ ਵਾਕ, ਗ੍ਰੈਂਡ ਵਾਕ ਦੇ ਕੋਲੋਂ ਦੀ ਜਾ ਰਹੇ ਹਾਂ। ਹਾਂਜੀ, ਤੇ ਹੁਣ ਖੜੇ ਆ ਪੈਟਰੋਲ ਪੰਪ ਤੇ, ਤੇ ਪੋਲਿਊਸ਼ਨ ਕਰਵਾਉਣਾ ਸੀਗਾ ਇਹਦਾ, ਪੋਲਿਊਸ਼ਨ ਕਰਵਾ ਰਹੇ ਆ। ਤੇ ਸਾਹਮਣੇ ਮੈਂ ਦੇਖ ਰਿਹਾ ਬਿਲਡਿੰਗ, ਕਿਆ ਜ਼ਬਰਦਸਤ ਬਿਲਡਿੰਗ ਹੈ ਯਾਰ। ਆਹ ਦੇਖੋ ਕਿੰਨੀ ਜ਼ਿਆਦਾ ਤਗੜੀ, ਕਿੰਨੀ ਜ਼ਿਆਦਾ ਸੋਹਣੀ, ਮਤਲਬ ਇਹਦੇ 'ਚ ਨਹੀਂ ਲੱਗ ਰਹੀ ਕੈਮਰੇ, ਬਹੁਤ ਤਗੜੀ ਬਿਲਡਿੰਗ ਬਣ ਰਹੀ ਹੈ, ਬਹੁਤ ਜ਼ਿਆਦਾ ਉੱਚੀ ਹੈ ਨਾਲੇ। ਕਿਆ ਕਰ ਰਹੇ ਹੋ? ਕੀ ਕਰ ਰਿਹਾ ਕਾਕੇ? ਕਾਕੇ
ਦੋ
ਕਾਕੇ ਬੋਲੋ,
ਹਾਂ, ਕੁਛ ਨਹੀਂ। ਪਹਿਲਾਂ ਹੈ
ਕਿੱਥੇ ਜਾ ਰਹੇ ਅੱਜ? ਕਿੱਥੇ ਜਾ ਰਹੇ ਹੋ? ਅੱਜ ਕਿੱਥੇ ਜਾ ਰਹੇ ਹੋ?
ਦਮਦਮਾ ਸਾਹਿਬ,
ਦਮਦਮਾ ਸਾਹਿਬ,
ਹੈਂ,
ਦਮ
ਦਮਦਮਾ ਸਾਹਿਬ,
ਕਿੱਥੇ?
ਬੰਦ ਕਰ ਦੋ ਉਹਨੂੰ।
ਦਮਦਮਾ ਸਾਹਿਬ,
ਅੱਛਾ ਠੀਕ ਹੈ, ਦਮਦਮਾ ਸਾਹਿਬ।
ਕਿੱਥੇ ਕਿੱਥੇ ਕਿੱਥੇ?
ਦਮਦਮਾ ਸਾਹਿਬ।
ਹਾਂ, ਆ ਗਿਆ ਬੋਲਣਾ।
ਹਾਂਜੀ, ਤੇ ਟੋਲ ਆ ਗਿਆ, ਪਹਿਲਾ ਟੋਲ ਹੈ ਇਹ, ਤੇ ਇੱਕੋ ਇੱਕ ਟੋਲ ਹੈ ਸਾਡੇ ਰਾਹ ਦੇ ਵਿੱਚ। ਇਹ ਮੈਨੂੰ ਲੱਗਦਾ ਮੈਨੂਅਲ ਟੋਲ ਹੈ ਇੱਥੇ, ਮੇਰੇ ਖਿਆਲ ਨਾਲ ਫਾਸਟ ਵੇ ਹੈ ਨਹੀਂਗਾ। ਫਾਸਟ ਵੇ ਕਹਿਤਾ, ਕੀ ਕਹਿੰਦੇ, ਫਾਸਟ ਟੈਗ ਹੈ ਨਹੀਂਗਾ ਇੱਥੇ। ਆਹ ਦੇ ਵਿੱਚ ਨਾ ਥਾਂ ਥਾਂ ਤੇ ਸਟੋਪ, ਥਾਂ ਥਾਂ ਤੇ ਸਟੋਪ ਲਵਾਉਂਦੇ ਨੇ, ਤਾਂ ਹੀ ਬੰਦਾ ਲੇਟ ਪਹੁੰਚਦਾ ਫਿਰ। ਹਰ ਜਗ੍ਹਾ ਥੋੜੀ ਰੁਕਣਾ ਚਾਹੀਦਾ। ਹੁਣ ਦੇਖੋ ਇਹਨੂੰ, ਹੁਣ ਇਹਨੂੰ ਤਕਲੀਫ ਹੋ ਗਈ, ਸੂਸੂ ਆ ਗਿਆ ਨੰਨੂ ਨੂੰ। ਲੈ, ਇੱਕ ਗੱਲ ਹੋਰ ਆਪਾਂ ਨਾਲ ਦੀ ਨਾਲ ਐਡ ਕਰ ਦਈਏ ਵੀ ਹੁਣ ਤੁਸੀਂ ਕਿਸੇ ਵੀ ਪੈਟਰੋਲ ਪੰਪ ਤੇ, ਕਿਸੇ ਵੀ ਹੋਟਲ ਤੇ ਜਾ ਕੇ ਤੁਸੀਂ ਵਾਸ਼ਰੂਮ ਵਗੈਰਾ ਕਰ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਮਤਲਬ ਸਰਕਾਰ ਵੱਲੋਂ ਮਾਨਤਾ ਮਿਲ ਗਈ ਹੋਈ ਹੈ ਤੇ ਕਿਤੇ ਵੀ ਤੁਸੀਂ ਜਾ ਕੇ ਹੈ ਨਾ ਵਾਸ਼ਰੂਮ ਕਰ ਸਕਦੇ ਹੋ, ਕਿਸੇ ਵੀ ਹੋਟਲ 'ਚ ਵੀ।
ਹਾਂਜੀ, ਤੇ ਹੁਣ ਢਾਬੇ ਤੇ ਰੁਕੇ ਆ ਚਾਹ ਪੀਣ ਵਾਸਤੇ, ਤੇ ਇੱਥੇ ਸੰਗਤ ਕਾਫੀ ਜ਼ਿਆਦਾ ਰੁਕੀ ਹੋਈ ਹੈ। ਆਹ ਦੇਖੋ ਬੱਸ ਰੁਕੀ ਹੈ ਵੀ, ਲੱਗਦਾ ਗੁਰਦੁਆਰਾ ਸਾਹਿਬ ਹੀ ਜਾ ਰਹੇ ਨੇ। ਤੇ ਹੁਣ ਇੱਥੇ ਚਾਹ ਚੁ ਪੀਵਾਂਗੇ। ਸਰਪੰਚ ਢਾਬਾ ਇਹ, ਤੇ ਇੱਥੋਂ ਮਾਨਸਾ ਤੇ ਬਠਿੰਡਾ ਹੈਗਾ 96 ਕਿਲੋਮੀਟਰ ਤੇ ਮਾਨਸਾ 81 ਕਿਲੋਮੀਟਰ। ਆਹ ਸਿੰਗਲ ਰੋਡ ਹੈ, ਥੋੜਾ ਜਿਹਾ ਬਚ ਕੇ ਚੱਲਣਾ ਪੈਂਦਾ, ਸਲੋ ਸਲੋ। ਲੋ ਜੀ, ਨੰਨੂ ਨੂੰ ਆਪਾਂ ਲਾਇਆ ਤਾਂ ਫਰੂਟੀ ਮਾਜਾ ਤੇ ਆਪਾਂ ਚਿਪਸ ਲੈ ਲਈ। ਮਨਪ੍ਰੀਤ ਕੁਰਕੁਰੇ ਖਾ ਰਹੀ ਹੈ। ਕੁਤਰਤਰੇ
ਤੁਤਰੇ।
ਨੰਨੂ, ਤੁਰਤਰੇ ਹੈ ਨਾ ਓਏ।
ਬਿਸਕੁਟ ਲੈ ਜਾ।
ਆ ਮੰਜੇ ਡਿੱਗੇ ਹੋਏ ਆ, ਮੰਜੇ ਡਾਏ ਪਏ ਨੇ ਸੌਣ ਸੂਣ ਵਾਸਤੇ। ਡਰਾਈਵਰ ਡਰੂਵਰ ਰੁਕਦੇ ਆ ਨਾ ਤੇ ਖਾਣਾ ਖੁਣਾ ਖਾਂਦੇ ਆ, ਫੱਟੇ ਲੱਗੇ ਹੋਏ ਖਾਣੇ ਵਾਲੇ ਆ। ਘੈਂਟ ਲੱਗਦੇ ਆ ਯਾਰ, ਹੈ ਨਾ ਮਨਪ੍ਰੀਤ?
ਨਹੀਂ, ਉਹ ਵੇ ਝੂਲਾ।
ਵਧੀਆ ਲੱਗਦਾ ਨਾ?
ਮੰਮਾ ਨਾ।
ਤੇ ਰਸਤੇ 'ਚ ਪਿੰਡ ਆਇਆ ਸੀ ਟੂਸਿਆਂ ਵਾਲਾ, ਜੱਗਾ ਟੂਸਿਆਂ ਵਾਲਾ ਦੀ ਫਰਮਾਇਸ਼ ਤੇ ਡਰਾਈਵਰ ਵੀਰਾਂ ਦਾ ਇੱਕ ਗੀਤ। ਆਹ ਦੇਖੋ ਡਰਾਈਵਰ, ਆਹ ਦੇਖੋ ਟਰੱਕ ਰੁਕੇ ਨਾ, ਤੇ ਇੱਥੇ ਇਹਨਾਂ ਨੇ ਖਾਂਦੇ ਪੀਂਦੇ ਆ ਨਾ, ਵਧੀਆ ਲੱਗਦਾ ਦੇਖਣ ਨੂੰ। ਚੱਲ ਚੱਲ ਉਹ ਬਾਈ, ਧਿਆਨ ਨਾਲ ਰੋਕ ਕੇ ਬਈ, ਠੀਕ ਹੈ ਨਾ? ਆਰਾਮ ਨਾਲ ਨੰਨੂ। ਅੱਛਾ, ਚੁੱਕਿਆ ਜਾਂਦਾ ਇਹ। ਸੰਗਤ ਬਹੁਤ ਆਈ ਹੋਈ ਹੈ। ਲਓ ਜੀ, ਚਾਹ ਆ ਗਈ ਗਰਮਾ ਗਰਮ, ਠੀਕ ਹੈ, ਤੇ ਬਿਸਕੁਟ ਆ ਗਏ ਨੇ।
ਨਾ ਖੋਲ,
ਇਧਰ ਨੰਨੂ ਦੀ ਮਾਜਾ ਤੇ ਆ ਲਿਆ ਸੀ ਇੱਕ ਪੈਕਟ।
ਸਾਰੇ ਕੱਪੜੇ ਖਰਾਬ ਹੋ ਜਾਣਗੇ।
ਮਜ਼ਾ ਆ ਰਿਹਾ ਹੈ, ਇੰਜੋਏ ਇੰਜੋਏ।
ਹਵਾ ਠੰਡੀ ਹੈ ਪੂਰੀ, ਹਵਾ ਠੰਡੀ ਚੱਲ ਰਹੀ।
ਹਾਂ, ਹਵਾ ਠੰਡੀ ਠਾਰ ਚੱਲ ਰਹੀ, ਇਲਾਕਾ ਬਹੁਤ ਠੰਡਾ ਹੈ ਇਹ, ਖੁੱਲਾ ਇਲਾਕਾ, ਸਹੀ ਗੱਲ ਆ।
ਖੁੱਲਾ ਇਲਾਕਾ ਸਾਰਾ ਬਹੁਤ।
ਮੌਸਮ ਬੜਾ ਖਰਾਬ ਹੈ।
ਮੌਸਮ ਖਰਾਬ ਹੈ,
ਹਾਂ।
ਤੂੰ ਚਾਹ ਪੀ ਲੈ ਨੰਨੂ।
ਕਹਿੰਦੀ ਮੌਸਮ ਬੜਾ ਖਰਾਬ ਹੈ।
ਨੰਨੂ, ਤੂੰ ਵੀ ਤਾਂ ਬਿਸਕੁਟ ਖਾ ਲੈ।
ਹਾਂਜੀ, ਤੇ ਹੁਣ ਬਸ ਕਿੰਨੇ ਕਿਲੋਮੀਟਰ ਰਹਿ ਗਿਆ? 17 ਕਿਲੋਮੀਟਰ ਰਹਿ ਗਿਆ,
15।
15 ਕਿਲੋਮੀਟਰ ਰਹਿ ਗਿਆ ਸਾਨੂੰ ਦਮਦਮਾ ਸਾਹਿਬ। ਤੇ ਰੋਡ ਬਹੁਤ ਸ਼ਾਨਦਾਰ ਨੇ, ਵਿੱਚ ਵਿੱਚ ਆਉਂਦੇ ਝਟਕੇ ਜਿਹੇ ਵੱਜਦੇ, ਪਤਾ ਨਹੀਂ ਕੀ ਗੱਲ ਹੈ। ਵਿੱਚ ਵਿੱਚ ਲੱਗਦਾ ਸੀਮੈਂਟ ਪਾਣਾ ਭੁੱਲ ਜਾਂਦੇ ਨੇ, ਬਜਰੀ ਸੀਮੈਂਟ ਪਾਣਾ ਭੁੱਲ ਗਏ ਥੋੜੇ ਥੋੜੇ।
ਪੈਂਦਾ ਹੋਇਆ ਥੋੜਾ ਥੋੜਾ, ਪਰ ਥੋੜੀ ਸਾਫ ਹੀ ਹੈ ਵੈਸੇ, ਪਰ ਸਿੰਗਲ ਰੋਡ ਹੈ ਜ਼ਿਆਦਾ,
ਹਾਂ, ਉਹ ਵੈਸੇ ਹੀ ਸਾਫ਼ ਹੈ, ਘੈਂਟ ਰੋਡ ਹੈ। ਹਾਂ, ਤੇ ਦੋ ਟੋਲ ਆਏ ਸਾਨੂੰ ਰਾਹ ਦੇ ਵਿੱਚ, ਤੇ ਹੁਣ ਉਮੀਦ ਕਰਦੇ ਵੀ ਅੱਗੇ ਕੋਈ ਟੋਲ ਆਏਗਾ ਨਹੀਂ, 15 ਕਿਲੋਮੀਟਰ ਹੋਰ ਹੈ। ਤੇ ਆਹੋ
ਹੋਰ ਕੋਈ ਨਹੀਂ ਹੈਗਾ। ਉਹ ਵੀ ਟੋਲ ਕੱਲ ਪਰਸੋਂ ਬੰਦ ਹੋਣਾ,
ਆਹੋ, ਟੋਲ ਬੰਦ ਹੋਣ ਵਾਲਾ। ਤੈਨੂੰ ਕਿਹਨੇ ਕਿਹਾ ਕਿ ਬੰਦ ਹੋਣ ਵਾਲਾ?
ਖਬਰ ਆਈ ਸੀ।
ਅੱਛਾ ਅੱਛਾ,
ਯਾਰ ਮਹਿੰਗਾ ਵੀ ਹੈ ਨਹੀਂ, 70 ਰੁਪਏ ਸਾਰਾ ਅਪ ਡਾਊਨ।
ਆਹੋ, ਜ਼ਿਆਦਾ ਮਹਿੰਗਾ ਤਾਂ ਹੈ ਨਹੀਂ, 70 70 ਹੋਇਆ, 140 ਰੁਪਏ ਲੱਗੇ ਆਣ ਜਾਣ ਦੇ ਅਪ ਡਾਊਨ।
ਅਪ ਡਾਊਨ ਤਾਂ ਕੋਈ ਜ਼ਿਆਦਾ ਨਹੀਂ।
ਤੇ
ਸਭ ਤੋਂ ਮਹਿੰਗਾ ਤਾਂ ਫਿਲੌਰ ਵਾਲਾ ਹੈ, ਲਾਡੋ ਵਾਲਾ।
ਹਾਂ, ਸਭ ਤੋਂ ਮਹਿੰਗਾ ਹਾਂ ਲਾਡੋਵਾਲ।
ਹੋਰ ਮਹਿੰਗਾ ਕਰਦਾ, ਹੋਰ ਮਹਿੰਗਾ ਕਰੀ ਜਾ ਰਹੇ ਨੇ।
ਹਾਂ, ਉਹ ਇਹ ਜਿਹੜਾ ਰਾਹ ਹੈ, ਇਹ ਕਹਿੰਦੇ ਵੀ ਰਾਜਸਥਾਨ ਇੱਧਰੋਂ ਲੋਕੀ ਜਾਂਦੇ ਨੇ, ਹਨਾ? ਸਰਸੇ ਵੱਲੋਂ ਹੋ
ਅੱਛਾ।
ਜਿਨ੍ਹਾਂ ਦੇ ਨੇੜੇ ਪੈਂਦੇ ਉਧਰੋਂ ਜਾਂਦੇ ਨੇ।
ਗਏ, ਹਰਿਆਣਾ ਇੱਧਰੋਂ।
ਇੱਥੋਂ ਹਨੂਮਾਨਗੜ੍ਹ ਸਾਰਾ 100 ਕਿਲੋਮੀਟਰ ਰਹਿ ਜਾਣਾ ਬਾਬਾ ਦਮ ਆਪਣੇ ਦਮਦਮਾ ਸਾਹਿਬ ਤੋਂ।
ਅੱਛਾ, ਹਨੂਮਾਨਗੜ੍ਹ। ਪਰ ਰਾਜਸਥਾਨ ਕਾਫੀ ਵੱਡਾ ਨਾ, ਫਿਰ ਛੇਤੀ ਸ਼ੁਰੂ ਹੋਇਆ।
ਬਹੁਤ ਵੱਡਾ।
ਹਾਂ, ਤੇ ਜੇ ਰਾਜਸਥਾਨ ਜਾਈਏ ਤੇ ਰਾਹ ਦੇ ਵਿੱਚ ਕਹਿੰਦੇ ਵੀ 1400-1500 ਰੁਪਈਏ ਦਾ ਖਰਚਾ, ਮਤਲਬ ਟੋਲ ਦਾ ਇਕੱਲੇ ਦਾ 1400-1500 ਰੁਪਇਆ ਲੱਗਦਾ ਆਉਣ ਜਾਣ ਦਾ।
ਲੁਧਿਆਣੇ ਤੋਂ। ਲੁਧਿਆਣੇ ਤੋਂ।
ਹਾਂ, ਲੁਧਿਆਣੇ ਤੋਂ। ਤੇ ਠੀਕ ਹੈ ਫਿਰ 1400-1500 ਠੀਕ ਹੈ, ਹਨਾ?
ਜ਼ਿਆਦਾ ਤਾਂ ਨਹੀਂ ਹੈ।
ਤੇ ਜੇ ਆਪਾਂ ਗੁਜਰਾਤ ਜਾਂਦੇ ਏਦਾਂ ਹੀ ਗੱਡੀ 'ਚ ਤੇ ਵੱਧ ਤੋਂ ਵੱਧ ਆਪਣਾ 2000 ਰੁਪਏ ਦਾ ਲੱਗਣਾ ਹੀ ਹੈ ਨਾ।
ਪਰ ਉਹ ਬੰਦਾ ਥੱਕ ਜਾਂਦਾ ਜ਼ਿਆਦਾ ਲੰਬਾ ਸਫ਼ਰ ਬਹੁਤ ਲੰਬਾ ਸਫ਼ਰ।
2000 2500, ਹਾਂ, ਥੱਕ ਜਾਂਦਾ ਬੰਦਾ।
ਮੈਂ ਤਾਂ ਗੱਡੀ ਉੱਦਾਂ ਦੀ ਹੋਵੇ।
ਨਹੀਂ, ਵੈਸੇ ਤਾਂ ਰੁਕਦਾ ਹੀ ਆਉਂਦਾ, ਮੈਂ ਇੱਕ ਰਾਤ ਤਾਂ ਰੁਕ ਕੇ ਹੀ ਜਾਣਾ ਪੈਣਾ ਰਸਤੇ ਦੇ ਵਿੱਚ।
ਸਿੱਧਾ ਉਹਦਾ ਜਾਣਾ ਹੀ ਹੈ ਉਹਦਾ।
ਹਾਂ, ਸਵੇਰੇ ਗੱਡੀ ਸਟਾਰਟ ਕੀਤੀ, ਰਾਤ ਨੂੰ ਰੋਕ ਲਈ, ਰੁਕੇ ਤੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਫੇਰ ਸਟਾਰਟ ਕੀਤੀ, ਅਗਲੇ ਦਿਨ ਰਾਤ ਨੂੰ ਪਹੁੰਚ ਗਏ ਗੁਜਰਾਤ। ਇੰਨਾ ਕੁ ਹੈ ਸਫ਼ਰ, ਜ਼ਿਆਦਾ ਨਹੀਂ ਹੈਗਾ।
ਹਾਂ, ਹੈਗਾ ਤਾਂ ਇੰਨਾ ਕੁ ਹੈ, ਗੱਡੀ ਤੇ ਤਾਂ ਬੰਦਾ ਪਹੁੰਚ ਜਾਏਗਾ ਆਰਾਮ ਨਾਲ।
ਹਾਂ, ਇਹ ਤਾਂ ਟੋਲ ਪਲਾਜ਼ੇ ਹੁੰਦੇ, ਫੀ ਪਲਾਜ਼ਾ ਕੀ ਹੁੰਦਾ, ਮੈਨੂੰ ਇਹ ਨਹੀਂ ਸਮਝ ਆਈ। ਫੀ ਪਲਾਜ਼ਾ ਆ ਗਿਆ ਹੁਣ ਤੀਜੇ ਨੰਬਰ ਤੇ। ਤੇ ਇਹ ਵੀ ਟੋਲ ਹੈ ਤਾਂ ਟੋਲ ਹੀ, ਪੈਸੇ ਤਾਂ ਫੇਰ ਇਹਨਾਂ ਨੇ ਵੀ ਕੱਟਣੇ ਹੀ ਆ।
ਆਹੋ, ਕਿੱਥੇ ਸੀ ਬਾ ਉਦਣ ਹੀ ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਨਾ,
ਫਾਸਟ ਟੈਗ ਹੈ ਨਾ ਇਹਦੇ ਵਿੱਚ ਤਾਂ।
ਤੇ ਉਦਣ ਹੀ ਬਸ ਉਹ ਥੋੜੀ ਵੱਧ ਘੱਟ ਬੋਲਿਆ।
ਅੱਛਾ, ਫਾਸਟ ਹੈਗਾ।
ਐਨੇ ਭਲਾ ਟੋਲ ਪਲਾਜ਼ੇ ਨਾ ਬਣਾਏ ਹੀ ਨੀ।
ਆਹੋ।
ਤੇ ਚੈੱਕ ਕਰ ਲੈ ਪਹਿਲਾਂ, ਤਾਂ ਫਿਰ ਆਪਾਂ ਉਸ ਹਿਸਾਬ ਨਾਲ ਕਰੀਏ ਸੈਟਿੰਗ ਜੀ, ਹੈ ਨਾ?
ਲੁੱਟ ਪਾਈ ਲੁੱਟ ਨਹੀਂ ਪਾਈ।
ਲੁੱਟ ਪਈ ਹੋਈ, ਸਹੀ ਗੱਲ ਆ ਯਾਰ, ਬਹੁਤ ਜ਼ਿਆਦਾ।
ਆਹੋ, ਆਪਣੇ ਆਪ ਨੂੰ ਹੀਰੋ ਸਮਝਦਾ।
ਹਾਂਜੀ, ਪਹੁੰਚ ਚੁੱਕੇ ਆ ਤਲਵੰਡੀ ਸਾਬੋ, ਬਠਿੰਡਾ, ਦਮਦਮਾ ਸਾਹਿਬ।
ਬਾਕੀ ਚਲੋ ਮੈਂ ਤਾਂ ਇਹ ਨਹੀਂ ਵੀ ਆਪਾਂ ਨਹੀਂ ਕਹਿੰਦੇ, ਬਸ ਤੁਹਾਨੂੰ ਫੋਨ ਕਰਦਾ ਨਾ, ਬੰਦੇ ਛੱਡੀ ਜਾਂਦੇ ਨੇ, ਬੰਦੇ ਕਰਤੂਤਾਂ ਦੀਆਂ ਮੈਂ ਇਹਨੂੰ ਕਿਹਨੂੰ ਕਹੀ ਜਾਣਾ, ਮੈਂ ਤੈਨੂੰ ਫੋਨ ਕਰ ਦੇਣਾ, ਫੋਨ ਕੱਢ ਦਿੰਦਾ।
ਬਠਿੰਡਾ ਜ਼ਿਲ੍ਹਾ, ਸ਼ਹਿਰ ਤਲਵੰਡੀ ਸਾਬੋ ਤੇ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ।